ਜਦੋਂ ਅਸੀਂ ਇਕੱਲੇ ਹੁੰਦੇ ਹਾਂ, ਸਾਡਾ ਜਿਹੜਾ ਮਨ ਦਾ ਘੋੜਾ ਵਾ, ਇਹਨੂੰ ਖੰਭ ਲੱਗੇ ਆ, ਇਹ ਕਰੋੜਾਂ ਮੀਲ ਦੀ ਦੌੜ ਦੌੜਦਾ। ਚੀਜ਼ਾਂ ਮਾੜੀਆਂ ਹੀ, ਗੰਦੀਆਂ ਹੀ ਛੁਪਾਈਆਂ ਜਾਂਦੀਆਂ, ਕੋਈ ਮਾੜਾ ਅਤੀਤ ਹੀ ਛੁਪਾਇਆ ਜਾਂਦਾ, ਜਿਹਦਾ ਖੌਫ ਹਮੇਸ਼ਾ ਹੀ ਤੁਹਾਡੇ ਚਿਹਰਿਆਂ ਦੇ ਉੱਤੇ ਤਾਰੀ ਰਹਿੰਦਾ। ਅੱਗੇ ਅੰਦਰ ਸੌ ਦੇ ਵਿੱਚੋਂ ਪਚਾਨਵੇਂ ਬੇਈਮਾਨ ਤੇ ਫਿਰ ਵੀ ਮੇਰਾ ਹਿੰਦੁਸਤਾਨ। ਮੈਂ ਕਹਿੰਦਾ ਹੁਣ ਸੌ ਦੇ ਵਿੱਚੋਂ ਸੌ ਹੀ ਬੇਈਮਾਨ। ਮੁੰਡੀ ਰੰਨ ਪ੍ਰਧਾਨ ਆ, ਮੁੰਡਾ ਜਿਹੜਾ ਪਿੰਡ ਦਾ ਹੁੰਦਾ ਉਹ ਚੌਧਰੀ ਆ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਮੇਰੇ ਚੈਨਲ ਤੇ ਸਵਾਗਤ ਆ ਤੁਹਾਡਾ। ਦੋਸਤੋ, ਸਵੇਰ ਦਾ ਸਮਾਂ ਉਹੀ ਖੂਬਸੂਰਤ, ਤੇ ਜਿਹੜੀ ਸਵੇਰ ਆ ਉਹ ਸਹਿਜੇ ਸਹਿਜੇ ਕੋਸੇ ਕੋਸੇ ਨਿੱਘ 'ਚ ਬਦਲ ਰਹੀ ਆ, ਕਿਉਂਕਿ ਸੂਰਜ ਦੇਵਤਾ ਉੱਪਰ ਨੂੰ ਹੋ ਰਿਹਾ। ਕੱਲ੍ਹ ਇਸੇ ਟਾਈਮ ਮੈਂ ਇੱਥੇ ਆਇਆ ਸੀ ਤੇ ਧੁੱਪ ਨਿਕਲਦੀ ਨਿਕਲਦੀ ਧੁੰਦ ਵੱਧ ਗਈ, ਮੇਰੇ ਡੌਗੀ ਵੀ ਇੱਕਦਮ ਪਰੇਸ਼ਾਨ ਹੋ ਗਏ। ਤੇ ਫਿਰ ਸਰਦੀ ਵਧਣ ਕਰਕੇ ਮੈਂ ਕੱਲ੍ਹ ਕੋਈ ਤੁਹਾਡੇ ਨਾਲ ਸਾਂਝ ਨਹੀਂ ਪਾਈ ਤੇ ਵਾਪਸ ਚਲੇ ਗਿਆ। ਦੋਸਤੋ, ਕੁਝ ਗੱਲਾਂ ਬੈਠਿਆਂ ਬੈਠਿਆਂ ਤੇ ਮੇਰੇ ਮਨ ਦੇ ਵਿੱਚ ਆਈਆਂ ਸੀ, ਮੈਂ ਚਲੋ ਤੁਹਾਡੇ ਨਾਲ ਕਰਦਾ। ਤੇ ਜਦੋਂ ਅਸੀਂ ਇਨਸਾਨੀ ਸੁਭਾਅ ਆ, ਜਦੋਂ ਅਸੀਂ ਇਕੱਲੇ ਹੁੰਦੇ ਹਾਂ, ਸਾਡਾ ਜਿਹੜਾ ਮਨ ਦਾ ਘੋੜਾ ਵਾ, ਇਹਨੂੰ ਖੰਭ ਲੱਗੇ ਆ, ਇਹ ਕਰੋੜਾਂ ਮੀਲ ਦੀ ਦੌੜ ਦੌੜਦਾ, ਇਹ ਪਿੱਛੇ ਅਤੀਤ ਦੀਆਂ ਰਾਹਾਂ 'ਚ ਵੀ ਸਾਨੂੰ ਲੈ ਜਾਂਦਾ, ਜਿੱਥੇ ਕਿ ਸਾਨੂੰ ਬਹੁਤਾ ਜਾਣਾ ਨਹੀਂ ਚਾਹੀਦਾ, ਪਰ ਫਿਰ ਵੀ ਚੱਲ ਜਾਂਦੇ ਅਸੀਂ। ਦੋਸਤੋ, ਗੱਲ ਮੈਂ ਇਹ ਕਰਨੀ ਸੀ ਕਿ ਸਾਨੂੰ ਮਿੱਤਰ ਦੋਸਤ ਬੜੀ ਮੁਸ਼ਕਲ ਲੱਭਦੇ ਆ, ਪਹਿਲੀ ਗੱਲ ਤਾਂ ਲੱਭਦੇ ਹੀ ਨਹੀਂ। ਤੇ ਜੇ ਕੋਈ ਦੋਸਤ ਸਾਨੂੰ ਲੱਭ ਜੇ ਲਾਈਫ ਦੇ ਵਿੱਚ, ਤੇ ਸਾਨੂੰ ਉਹਦੇ ਪ੍ਰਤੀ ਹਮੇਸ਼ਾ ਹੀ ਇਮਾਨਦਾਰ ਰਹਿਣਾ ਚਾਹੀਦਾ, ਉਹਦੇ ਦੁੱਖ ਨੂੰ ਦੁੱਖ ਸਮਝਣਾ ਚਾਹੀਦਾ, ਉਹਦੇ ਸੁੱਖ ਨੂੰ ਸੁੱਖ ਸਮਝਣਾ ਚਾਹੀਦਾ। ਤੇ ਫਿਰ ਕਿਤੇ ਜਾ ਕੇ ਇੰਨੇ ਲੰਮੇ ਸੰਬੰਧ ਦੇ ਵਿੱਚੋਂ ਇੱਕ ਗੰਢ ਬੱਝਦੀ ਆ, ਜਿਹਨੂੰ ਵਿਸ਼ਵਾਸ ਦੀ ਗੰਢ ਕਹਿੰਦੇ ਅਸੀਂ। ਤੇ ਫਿਰ ਦੋਸਤੀ ਦੇ ਦੋਸਤ ਭਰੋਸਾ ਕਰਦੇ ਆ, ਫਿਰ ਇੱਕ ਦੂਜੇ ਦਾ ਮੋਢਾ ਲੱਭ ਜਾਂਦਾ ਸਾਨੂੰ ਵੀ ਅਸੀਂ ਜੇ ਦੁੱਖ ਦੀ ਵੀ ਸਾਡੇ ਕੰਮ ਆਊਗਾ, ਸੁੱਖ ਲਈ ਵੀ ਆਊਗਾ। ਪਰ ਦੋਸਤੋ, ਕਈ ਵਾਰੀ ਹੁੰਦਾ ਪਤਾ ਕੀ ਆ, ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਜਾਂ ਦੋਸਤਾਂ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਬੇਭਰੋਸਗੀ ਆ ਜਾਂਦੀ ਆ ਕਿ ਜਿਹੜੀ ਫਿਰ ਉਹ ਜਿਹੜੀ ਵਿਸ਼ਵਾਸ ਵਾਲੀ ਗੱਲ ਆ ਨਾ, ਉਹ ਰਹਿੰਦੀ ਨਹੀਂ। ਔਰ ਜਦੋਂ ਹੀ ਕੋਈ ਬੰਦਾ ਕਿਸੇ ਰਿਸ਼ਤੇ ਤੋਂ ਅੱਖ ਚੁਰਾਉਂਦਾ, ਕਿਸੇ ਦੋਸਤੀ ਤੋਂ ਅੱਖ ਚੁਰਾਉਂਦਾ, ਜਾਂ ਤੁਹਾਨੂੰ ਮੂੰਹ 'ਤੇ ਇਹੋ ਜਿਹੇ ਸ਼ਬਦ ਲੈ ਕੇ ਆਉਂਦਾ ਵੀ ਕਹਿੰਦਾ ਵੀ ਮੈਂ ਸਫਾਈਆਂ ਦੇਣ ਲੱਗ ਜਾਂਦਾ। ਤੇ ਉਸੇ ਵੇਲੇ ਹੀ ਕੁਦਰਤ ਨੇ ਤੁਹਾਨੂੰ ਇੱਕ ਛੇਵੀਂ ਇੰਦਰੀ ਵੀ ਦਿੱਤੀ ਆ ਜਿਹੜੀ ਜਾਗ ਜਾਂਦੀ ਆ, ਉਸੇ ਵੇਲੇ ਪਤਾ ਲੱਗ ਜਾਂਦਾ ਕਿ ਇਹ ਬੰਦਾ ਹੁਣ ਕੁਝ ਹੋਰ ਕਰ ਰਿਹਾ, ਜਾਂ ਤੇ ਮੈਨੂੰ ਛੱਡੂਗਾ, ਜਾਂ ਇਹ ਪਿਛਾਂਹ ਹਟ ਰਿਹਾ, ਜਾਂ ਇਹ ਕੋਈ ਅਲੱਗ ਕਰ ਰਿਹਾ ਜਿਹੜਾ ਦੱਸਣਾ ਨਹੀਂ ਚਾਹੁੰਦਾ। ਤੇ ਦੋਸਤੋ, ਇਹ ਸਿੱਧਾ ਹੀ ਮੈਂ ਤਾਂ ਕਹਿੰਦਾ ਨਾ ਜ਼ਿੰਦਗੀ ਦਾ ਸਿੱਧਾ ਹੀ ਇੱਕ ਫੰਡਾ ਵਾ ਕਿ ਜਿਹੜੀ ਚੀਜ਼ ਤੁਸੀਂ ਛੁਪਾਉਂਦੇ ਜੇ ਕਿਸੇ ਤੋਂ, ਇਹਦਾ ਮਤਲਬ ਉਹ ਚੰਗੀ ਨਹੀਂ। ਕਿਉਂਕਿ ਫੁੱਲਾਂ ਨੂੰ ਜੇ ਅਸੀਂ ਛੁਪਾ ਦੇਵਾਂਗੇ ਤਾਂ ਫੁੱਲਾਂ ਦਾ ਸੁਹੱਪਣ ਖਤਮ ਹੋ ਜਾਊਗਾ, ਜੇ ਸੱਚ ਨੂੰ ਛੁਪਾ ਛੁਪਾ ਦਿਆਂਗੇ ਤੇ ਉਹਦਾ ਸੁਹੱਪਣ ਖਤਮ ਹੋ ਜੂ। ਚੀਜ਼ਾਂ ਮਾੜੀਆਂ ਹੀ ਗੰਦੀਆਂ ਹੀ ਛੁਪਾਈਆਂ ਜਾਂਦੀਆਂ, ਕੋਈ ਮਾੜਾ ਅਤੀਤ ਹੀ ਛੁਪਾਇਆ ਜਾਂਦਾ ਜਿਹਦਾ ਖੌਫ ਹਮੇਸ਼ਾ ਹੀ ਤੁਹਾਡੇ ਚਿਹਰਿਆਂ ਦੇ ਉੱਤੇ ਤਾਰੀ ਰਹਿੰਦਾ। ਕਈ ਵਾਰੀ ਕਈ ਪਰਿਵਾਰ ਹੁੰਦੇ ਆ, ਉਹਨਾਂ ਦੇ ਵਿੱਚ ਕੋਈ ਬੰਦੇ ਇਹੋ ਜਿਹੇ ਹੁੰਦੇ ਜਿਹੜੇ ਆਪਸ 'ਚ ਮਿਲਣਾ ਚਾਹੁੰਦੇ ਆ, ਪਰ ਉਹ ਜਿਹੜੇ ਬੰਦੇ ਉਹ ਖੁਦ ਮੁਖਤਾਰ ਹੁੰਦੇ ਆ, ਉਹ ਕਹਿੰਦੇ ਨਹੀਂ ਮਿਲਣਾ, ਉਸ ਬੰਦੇ ਨੂੰ ਨਹੀਂ ਮਿਲਣਾ, ਉਹਨੂੰ ਨਹੀਂ ਮਿਲਣਾ, ਐ ਨਹੀਂ ਕਰਨਾ। ਮਤਲਬ ਇਹੋ ਹੀ ਹੁੰਦਾ ਕਿ ਉਹਨਾਂ ਨੇ ਕੋਈ ਨਾ ਕੋਈ ਛੁਪਾਇਆ ਹੁੰਦਾ ਤੇ ਉਹਨਾਂ ਨੂੰ ਹੁੰਦਾ ਵੀ ਸਾਡੇ ਭਾਜ ਦੀ ਕੋਈ ਨਾ ਕੋਈ ਕੰਨੀ ਉੱਧੜ ਨਾ ਜਾਵੇ। ਇਹ ਚੀਜ਼ਾਂ ਤੇ ਜਦੋਂ ਅਸੀਂ ਛੁਪਾਉਂਦੇ ਆ ਕਿਸੇ ਤੋਂ ਕੋਈ ਦੋਸਤੋ, ਤੇ ਉਹ ਛੁਪਾਇਆ ਜਿਹੜਾ ਚੀਜ਼ਾਂ ਵਾ ਨਾ, ਉਹ ਫਿਰ ਬੋ ਮਾਰਦੀਆਂ ਤੇ ਜਿਹੜੀ ਬਦਬੂ ਆ ਉਹ ਸੰਬੰਧਾਂ ਨੂੰ ਵਿਗਾੜਦੀ। ਖੁਸ਼ਬੂ ਦੀ ਤਰ੍ਹਾਂ ਮਹਿਕੇ ਸੱਜਣ ਤੇ ਮਜ਼ਾ ਆਉਂਦਾ, ਘਰ ਦਾ ਵਿਹੜਾ ਖੁਸ਼ਬੂ ਦੀ ਤਰ੍ਹਾਂ ਮਹਿਕੇ। ਦੋਸਤੋ, ਘਰ ਦੀ ਵੀ ਗੱਲ ਆ ਗਈ, ਇਹ ਵੀ ਤੁਹਾਡੇ ਨਾਲ ਕਰ ਲਾਂ ਕਿ ਘਰਾਂ ਦੇ ਮਸਲੇ ਜਿੱਥੋਂ ਤੱਕ ਹੋਵੇ ਉਹ ਘਰੇ ਹੀ ਬਹਿ ਕੇ ਨਿਬੇੜ ਲਓ। ਬਾਹਰੋਂ ਆ ਕੇ ਤੁਹਾਡਾ ਕੋਈ ਮਸਲਾ ਨਿਬੇੜਦਾ ਨਹੀਂ ਹੁੰਦਾ, ਉਹ ਲਬੇੜਦਾ ਹੁੰਦਾ ਔਰ ਉਹ ਮਜ਼ੇ ਲੈਂਦਾ ਇਸ ਚੀਜ਼ ਦੇ ਵਿੱਚੋਂ, ਉਹਨੂੰ ਕੋਈ ਮਤਲਬ ਨਹੀਂ ਹੁੰਦਾ ਤੁਹਾਡੇ ਨਾਲ। ਤੇ ਜਿੱਦਣ ਤੁਹਾਡਾ ਕੋਈ ਬੱਚਾ ਤੁਹਾਨੂੰ ਆ ਕੇ ਕਹਿੰਦਾ ਕਿ ਮੇਰਾ ਬਾਪ ਠੀਕ ਨਹੀਂ ਗਾ, ਮੇਰੀ ਮਾਂ ਠੀਕ ਨਹੀਂ ਗੀ, ਤੇ ਉੱਦਣ ਜਿਹੜੇ ਫਿਰ ਤੁਹਾਡੇ ਸ਼ਰੀਕ ਹੁੰਦੇ ਆ ਦੂਜੇ, ਉੱਦਣ ਉਹਨਾਂ ਨੂੰ ਮੌਕਾ ਮਿਲਦਾ, ਫਿਰ ਬੱਚੇ ਨੂੰ ਕਹਿੰਦੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਤੇਰਾ ਪਿਓ ਜਿਹੜਾ ਵਾ ਉਹ ਫਲਾਣ ਕਰਦਾ, ਢੀਂਗ ਕਰਦਾ, ਇਹ ਬੰਦਾ ਬਹੁਤ ਮਾੜਾ, ਤੇਰੀ ਮਾਂ ਜਿਹੜੀ ਆ ਇਹ ਬੜੀ ਫਲਾਨੀ ਤਰੀਕੇ ਦੀ ਆ। ਤੇ ਬੱਚੇ ਨੂੰ ਉੱਥੇ ਵੀਹ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਤੇ ਬੱਚੇ ਦਾ ਮਾਇੰਡ ਜਿਹੜਾ ਵਾ ਉਹ ਮਾਂ ਪਿਓ ਪ੍ਰਤੀ ਥੋੜ੍ਹੇ ਚਿਰ ਲਈ ਉਖੜਿਆ ਹੁੰਦਾ ਔਰ ਉਹਨੂੰ ਉਖੇੜਨ 'ਚ ਇਹ ਲੋਕ ਸਹਾਈ ਹੋ ਜਾਂਦੇ ਆ। ਦੋਸਤੋ, ਇਸ ਜ਼ਮਾਨੇ 'ਚ ਬੜਾ ਕੁਝ ਆ ਜਿਹੜਾ ਮਤਲਬ ਸਾਨੂੰ ਸਿੱਖਣਾ ਪੈਂਦਾ। ਘਰ 'ਚ ਬਹਿ ਕੇ ਨਹੀਂ ਅਸੀਂ ਸਿੱਖ ਸਕਦੇ, ਵਿਚਰ ਕੇ ਸਿੱਖ ਸਕਦੇ ਹਾਂ। ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਅਕਲ ਧੱਕਿਆਂ ਨਾਲ ਆਉਂਦੀ ਆ, ਬਦਾਮਾਂ ਨਾਲ ਤੇ ਆਉਂਦੀ ਨਹੀਂ। ਤੇ ਦੋਸਤੋ, ਮਹਾਰਾਜ ਕਰੇ ਕਿ ਜ਼ਿੰਦਗੀ ਦੀ ਰਾਹ ਦੇ ਉੱਤੇ ਪੈਂਡਿਆਂ 'ਤੇ ਪੈ ਕੇ ਤੁਸੀਂ ਇਹ ਜਿਹੜੀਆਂ ਚੀਜ਼ਾਂ ਵਾ, ਹੁਣ ਤੱਕ ਜਿਹੜਾ ਮੈਨੂੰ ਅਨੁਭਵ ਹੋਇਆ ਉਹ ਇਹੋ ਹੋਇਆ ਵੀ ਜਿਹਦਾ ਜਿੱਥੇ ਦਾਅ ਲੱਗਦਾ ਉਹ ਲਾਉਂਦਾ ਜ਼ਰੂਰ ਆ, ਛੱਡਦਾ ਨਹੀਂ ਕੁਝ ਵੀ। ਕਿਉਂਕਿ ਅੱਗੇ ਤਾਂ ਸੌ ਦੇ ਵਿੱਚੋਂ ਪਚਾਨਵੇਂ ਬੇਈਮਾਨ ਤੇ ਫਿਰ ਵੀ ਮੇਰਾ ਹਿੰਦੁਸਤਾਨ, ਮੈਂ ਕਹਿੰਦਾ ਹੁਣ ਸੌ ਦੇ ਵਿੱਚੋਂ ਸੌ ਹੀ ਬੇਈਮਾਨ ਆ।
ਇੱਕ ਵੀ ਬੰਦਾ ਸਹੀ ਨਹੀਂ ਉਹਦੇ 'ਚ, ਭਾਵੇਂ ਮੈਂ ਆ, ਭਾਵੇਂ ਤੁਸੀਂ ਜੇ, ਭਾਵੇਂ ਜਿਹੜੇ ਮਰਜ਼ੀ ਆ। ਜਿਸ ਬੰਦੇ ਨੇ ਆਪਣਾ ਇਸ ਜ਼ਮਾਨੇ 'ਚ ਅਖਲਾਕ ਬਚਾਇਆ, ਉਹ ਸਭ ਤੋਂ ਮੈਂ ਕਹਿੰਦਾ ਵੀ ਉਹਨੇ ਪਰਮਾਤਮਾ ਦੇ ਨੇੜੇ ਹੋਊਗਾ। ਨਹੀਂ ਤੇ ਸਾਡਾ ਅਖਲਾਕ ਗਵਾਚ ਗਿਆ, ਸਾਡੀਆਂ ਨੈਤਿਕ ਕਦਰਾਂ ਕੀਮਤਾਂ ਗਵਾਚ ਗਈਆਂ। ਅਸੀਂ ਦੁੱਧ ਜਾਅਲੀ ਬਣਾਉਣਾ ਸ਼ੁਰੂ ਕਰਤਾ, ਅਸੀਂ ਫਸਲਾਂ ਦੀਆਂ ਦਵਾਈਆਂ ਜਾਅਲੀ ਬਣਾਉਣੀਆਂ ਸ਼ੁਰੂ ਕਰਤੀਆਂ, ਅਸੀਂ ਰਿਸ਼ਤੇ ਜਾਅਲੀ ਬਣਾਉਣੇ ਸ਼ੁਰੂ ਕਰਤੇ। ਸਾਡੇ ਚਿਹਰਿਆਂ ਦੀ ਜਿਹੜੀ ਮੁਸਕਾਨ ਆ ਉਹ ਜਾਅਲੀ ਆ, ਸਾਡੇ ਜਿਹੜੇ ਰਿਸ਼ਤੇ ਆ ਉਹ ਜਾਅਲੀ ਆ, ਬੜਾ ਕੁਝ ਜਾਅਲੀ ਆ ਜੋ ਅਸੀਂ ਘੋਲ ਘੱਤਿਆ ਇਸ ਦੁਨੀਆ ਦੇ ਵਿੱਚ। ਇਹ ਕੂੜ ਨਕੁੱਠੇ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਗੁਰੂ ਸਾਹਿਬ ਕਹਿੰਦੇ ਆ। ਐਂਡ ਦੀ ਬਾਕੀ ਤੇ ਇਹ ਸਮਾਂ ਵਾ ਇਹੋ ਜਿਹਾ ਭਿਆਨਕ ਆ, ਇਹਨੇ ਆਉਣਾ ਹੀ ਸੀ, ਚੱਲਦਾ ਸੀ, ਹੇਠਲੀ ਉੱਤੇ ਆਉਂਦੀ ਹੁੰਦੀ ਆ। ਚੰਗੇ ਬੰਦਿਆਂ ਦੀ ਕਦਰ ਇਸ ਟਾਈਮ ਗਵਾਚ ਗਈ ਤੇ ਗੁੰਡੀ ਰੰਨ ਪ੍ਰਧਾਨ ਆ, ਮੁੰਡਾ ਜਿਹੜਾ ਪਿੰਡ ਦਾ ਹੁੰਦਾ ਉਹ ਚੌਧਰੀ ਆ। ਸਮਾਂ ਦੋਸਤੋ ਇਹ ਸਮੇਂ ਨੇ ਆਉਣਾ ਸੀ, ਨਿਕਲ ਜਾਂਦਾ ਹੁੰਦਾ, ਇਹ ਵੀ ਨਿਕਲ ਜਾਣਾ ਪੈਂਦਾ। ਤੇ ਦੋਸਤੋ ਆਪਣੇ ਮਨ 'ਚ ਵਿਸ਼ਵਾਸ ਪੈਦਾ ਕਰੋ, ਜਿਹਦੇ ਨਾਲ ਤੁਸੀਂ ਕੋਈ ਦੋਸਤੀ ਦੀ ਸਾਂਝ ਪਾਉਂਦੇ ਜੇ, ਕਿਸੇ ਭੈਣ ਭਰਾ ਨਾਲ ਤੁਹਾਡਾ ਰਿਸ਼ਤਾ, ਤੇ ਉਹ ਰਿਸ਼ਤੇ ਪ੍ਰਤੀ ਇਮਾਨਦਾਰ ਰਹੋ, ਆਪਣੀ ਲਾਇਲਟੀ ਵਿਖਾਓ। ਇਹੋ ਹੀ ਇੰਨੀ ਕੁ ਮੇਰੀ ਗੱਲ ਆ। ਵਲੋਗ ਮੈਂ ਲੰਮਾ ਨਹੀਂ ਕਰਦਾ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਤੁਸੀਂ ਵਸਦੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਤਿਕਾਰ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਸਵੇਰੇ ਉੱਠਿਆ ਕਰੋ, ਖੇਤਾਂ 'ਚ ਘੁੰਮਿਆ ਕਰੋ, ਜੇ ਪਿੰਡਾਂ 'ਚ ਰਹਿੰਦੇ ਜੇ ਸਵੇਰ ਦੀ ਸੈਰ ਕਰਿਆ ਕਰੋ, ਸ਼ਹਿਰ 'ਚ ਰਹਿੰਦੇ ਜੇ ਕਿਸੇ ਪਾਰਕ 'ਚ ਜਾਇਆ ਕਰੋ, ਪੰਛੀਆਂ ਨਾਲ ਗੱਲਾਂ ਕਰਿਆ ਕਰੋ, ਕਿਸੇ ਬਜ਼ੁਰਗਾਂ ਨਾਲ ਗੱਲ ਕਰਿਆ ਕਰੋ, ਕਿਸੇ ਨਿਆਣੇ ਨਾਲ ਬਹਿ ਕੇ ਦੋ ਘੜੀ ਹੱਸ ਲਓ। ਇਹੋ ਹੀ ਤੁਹਾਡੀ ਜ਼ਿੰਦਗੀ ਜਿਹਨੂੰ ਬਿਹਤਰ ਪਲਾਂ ਵੱਲ ਲੈ ਜੂਗੀ। ਇੰਨੀ ਕੁ ਮੇਰੀਆਂ ਗੱਲਾਂ ਸੀ ਦੋਸਤੋ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।